ਬਣੇ ਹੋ ਜਾਂ ਨਹੀਂ ਬਣੇ ਨਾ ਤੇ ਕਹੋ ਪੈਸੇ ਖਾਧੇ ਰਵਾਇਆ ਜੋ ਪੈਸੇ ਖਾਧੇ ਨੇ ਲੋਕਾਂ ਦੇ ਤੇ ਹਾਂ ਉਹਨੇ ਕੀ ਸਾਧ ਕੀ ਕਰਨਾ ਚਾਹੁੰਦਾ ਤੁਸੀਂ ਮੈਂ ਦੱਸਦਾ ਕਿ ਤੈਨੂੰ ਯਾਰ ਸਭ ਤੋੜਿਆ ਤੁਸੀਂ ਗਲੀਆਂ ਦੇ ਵਿੱਚ ਹੁਣ ਯਾਰ ਪਰਮਿਸ਼ਨ ਲੈ ਕੇ ਰਿਹਾਗੇ ਜਿਹੜਾ ਕੋਈ ਤੁਹਾਡੀ ਲਿਮਟਡ ਕੰਪਨੀ ਤੁਸੀਂ ਲੀਡਰ ਹੈ ਤੁਸੀਂ ਕੌਮ ਦੇ ਰੱਖ ਕੇ ਦਾੜੀਆਂ ਤੁਸੀਂ ਸਾਧ ਕੀ ਕਰਨਾ ਚਾਹੁੰਦੇ ਤੁਸੀਂ ਬੱਜ ਪੰਚ ਕੋ ਸਾਹ ਗਿਰ ਕੀ ਸਾਥ ਕਰਨਾ ਚਾਹੁੰਦੇ ਹੋ ਹੈ ਬੱਤੇ ਪੈਸੇ ਤੋਂ ਬੀਚ ਕਿਹੜੇ ਪਾਸੇ ਨੂੰ ਪਿੱਛੇ ਗੋਲ ਕਿਤੇ ਪੈਸੇ ਅੱਜ ਤੁਸੀਂ ਇੱਥੇ ਤੁਰੇ ਫੜਦੇ ਹੋ ਬਹੁਤ ਆਉਂਦਾ ਨਾ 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 ਕਾਂਗਰਸ ਦਾ ਤੱਲਾ ਆ ਦੰਗੇ ਕਰਾਉਣ ਵਾਲੇ ਸਰਪਾਰ ਸਾਹਿਬ ਤਾਂ ਟੈਕਰਾਉਣ ਨਾਲ ਤਿੰਨ ਡੱਬੇ ਚੱਲ ਗਿਆ ਹੀ ਬਈ ਅਸੀਂ ਕੋਈ ਮੰਨ ਨਹੀਂ ਆਉਂਦੇ ਨਾ ਇਹ ਗੱਲ ਕਰਦੇ ਨਿਆ ਭਾਜੀ ਮਸਲਾ ਕੀ ਹੋਇਆ ਕੌਮ ਦੇ ਰੱਖੇ ਗੱਲ ਕੀ ਹੋਈ ਹੈ ਭਾਜੀ ਤੇ ਲੱਗਿਆ ਗੱਲਾਂ ਕਰਨ ਇਹ ਗੱਲ ਇਹ ਰੱਖੇ ਨੇ ਕੌਮ ਦੇ ਮੇਰਾ ਕੁਸ਼ਿੰਦਰ ਸਿੰਘ ਨਾਮ ਹੈ ਭਾਜੀ ਹਾਂ ਭਾਜੀ ਮਸਲਾ ਹੋਇਆ ਕੀ ਸੀ ਹੋਇਆ ਕੀ ਹੋਇਆ ਕੀ ਸਾਰਾ ਹੋਇਆ ਚਾਹੀਦੇ ਅਸੀਂ ਪੰਥਕ ਕੁਆਲਿਟੀ ਹੈ ਜੀ ਇਹ ਬੀਬੀ ਕਾਂਧੀ ਪੰਥਕ ਪਾਰਟੀ ਆ ਇਹ ਦੱਸੋ ਪੰਥਕ ਕੁਆਲਿਟੀ ਆ ਗੁਰੂ ਗ੍ਰੰਥ ਸਾਹਿਬ ਰੋਲੇ ਇਹਨਾਂ ਲੋਕਾਂ ਨੇ ਹਾਂਜੀ ਆ ਦੋ ਦਿਨ ਦੇ ਵਿੱਚ ਲੈ ਕੇ ਬੰਦੇ ਕੈਂਡੀਡੇਟ ਤਾਂ ਹੈ ਨਹੀਂ ਨਾ ਕੋਲ ਹੈ ਇਹ ਆਪਣੇ ਸਾਹਿਬ ਕੀ ਕਰਨਾ ਚਾਹੁੰਦੇ ਇੱਥੇ ਕੋਈ ਗੱਲ ਨਹੀਂ ਕੋਈ ਆ ਕੇ ਪੰਥ ਦੀ ਗੱਲ ਕਰਦੀ ਹੈ ਬੀਬੀ ਉਹ ਇਹ ਨੂੰ ਕਿਹਨੂੰ ਨਹੀਂ ਪਤਾ ਕਿਹਨੇ ਨਹੀਂ ਪਤਾ ਕੀ ਕਰਦੀ ਹੈ ਗਲੀਆਂ 'ਚ ਰੋਲੇ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ ਕਦੇ ਕਿਸੇ ਦੇ ਚੜ੍ਹਨ ਜਵਾਈ ਲੱਗ ਗਈ ਸੀ ਬਾਈ ਗੱਲ ਕੀ ਹੋਈ ਅੜੀ ਲੱਗੀ ਗੱਲ ਕਰਨ ਬਾਕੀ ਤਾਂ ਸਾਰੇ ਕਹਿੰਦੇ ਚੋਰ ਲੀਡਰ ਸਾਡਾ ਲੀਡਰ ਪੰਥਕਾ ਅਸੀਂ ਪੰਥਕ ਵਾਲਟੀ ਆ ਮੈਂ ਪੁੱਛਿਆ ਬੀਬੀ ਕਿ ਤੂੰ ਬੰਤਾਗਾ ਗੋਲਕ ਤੁਸੀਂ ਖਾ ਕੇ ਡੇਗਾ ਦੇ ਵਿੱਚੋਂ ਪੈਸੇ ਰਮਾਲਿਆਂ ਦੇ ਵਿੱਚੋਂ ਪੈਸੇ ਬਦਲੀਆਂ ਦੇ ਪੈਸੇ ਕੀ ਨਹੀਂ ਕਰਦੇ ਇਹ ਗੱਲ ਬਾਤ ਹੋਈ ਇਹ ਕੀ ਹੋਇਆ ਕੀ ਆ ਉਹ ਨਹੀਂ ਐਵੇਂ ਮੂਰਖ ਬੋਲੀ ਜਾਂਦੇ ਕਿਸੇ ਬਾਈ ਬਸ ਕਰੋ ਮੂਰਖੇ ਨਾ ਕਰ ਤੁਸੀਂ